ਵੇ ਮੁੰਡਿਆਂ ਚੋਂ ਤੇਰੀ ਗੱਲਬਾਤ ਵੱਖਰੀ।
ਸ਼ਗਨਾਂ ਦੇ ਬੰਨ ਲੈ।
ਕੁਝ ਦਿਨਾਂ ਪਹਿਲਾਂ ਸੋਸ਼ਲ ਮੀਡੀਆ ਸਟਾਰ ਪ੍ਰੀਤ ਨਾਮ ਦੀ ਇੱਕ ਕੁੜੀ ਹੈ ਜੋ ਸੋਸ਼ਲ ਮੀਡੀਆ ਤੇ ਹਮੇਸ਼ਾ ਐਕਟਿਵ ਹੈ, ਜਿਸ ਦੀ ਧੌਣ ਦੇ ਉੱਤੇ ਤਿਤਲੀ ਦਾ ਛਾਪਾ ਬਣਿਆ ਹੋਇਆ, ਤਿਤਲੀ ਛਪਾਈ ਹੋਈ ਹੈ ਤੇ ਸੋਸ਼ਲ ਮੀਡੀਆ ਤੇ ਅਕਸਰ ਐਕਟਿਵ ਰਹਿੰਦੀ ਹੈ। ਤੇ ਕੁਝ ਦਿਨ ਪਹਿਲਾਂ ਚਰਚਾ ਦੇ ਵਿੱਚ ਵੀ ਰਹੀ ਹੈ, ਇੱਕ ਸਰਦਾਰ ਜੀ ਦੇ ਉਸਨੇ ਥੱਪੜ ਮਾਰਿਆ ਸੀ ਘਰ ਬੁਲਾ ਕੇ, ਕੁਝ ਗਲਤ ਵੀਡੀਓ ਪਾ ਦਿੱਤੀਆਂ ਸੀ, ਉਸ ਨੂੰ ਡਿਲੀਟ ਕਰਵਾਉਣ ਦੇ ਲਈ ਉਸਨੇ ਕਿਹਾ ਸੀ ਤੇ ਸਰਦਾਰ ਦੇ ਨਾਲ ਦੀ ਨਾਲ ਉਸਨੇ ਥੱਪੜ ਧਰ ਦਿੱਤਾ ਸੀ ਤੇ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਹੀ ਹੈ। ਤੇ ਹੁਣ ਚਰਚਾ ਦੇ ਵਿੱਚ ਇਸ ਕਾਰਨ ਬਣ ਗਈ ਹੈ ਕਿ ਉਸ ਪ੍ਰੀਤ ਨਾਮ ਦੀ ਕੁੜੀ ਹੈ ਜੋ ਤਿਤਲੀ ਵਾਲੀ ਜਿਸ ਨੂੰ ਬੋਲਿਆ ਜਾਂਦਾ, ਉਸ ਦਾ ਵਿਆਹ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ ਫੋਟੋਆਂ ਦੇ ਵਿੱਚ ਕਿਸ ਤਰ੍ਹਾਂ ਪ੍ਰੀਤ ਨਾਮ ਦੀ ਕੁੜੀ ਹੈ ਜੋ ਤਿਤਲੀ ਵਾਲੀ ਕੁੜੀ ਹੈ, ਆਨੰਦ ਕਾਰਜ ਹੋ ਰਹੇ ਨੇ। ਤੇ ਇੱਕ ਵੀਡੀਓ ਦੇ ਵਿੱਚ ਵੀ ਤੁਹਾਨੂੰ ਦਿਖਾਈ ਦੇ ਰਹੀ ਹੈ ਜਿਸ ਦੇ ਵਿੱਚ ਪ੍ਰੀਤ ਤਿਤਲੀ ਵਾਲੀ ਕੁੜੀ ਹੱਥਾਂ ਦੇ ਉੱਤੇ ਮਹਿੰਦੀ ਲਗਾ ਰਹੀ ਹੈ ਤੇ ਸਰਦਾਰ ਜੀ ਨਾਲ ਵਿਆਹ ਹੋ ਗਿਆ। ਤੇ ਬਹੁਤ ਸਾਰੇ ਲੋਕ ਕਮੈਂਟ ਕਰ ਰਹੇ ਨੇ ਸਰਦਾਰ ਜੀ ਵਾਸਤੇ ਵੀ ਤੇ ਬਹੁਤ ਸਾਰੇ ਲੋਕ ਕਮੈਂਟ ਕਰ ਰਹੇ ਨੇ ਤਿਤਲੀ ਵਾਲੀ ਕੁੜੀ ਨੂੰ ਕਿ ਲਓ ਜੀ ਕੁੜੀ ਦਾ ਵਿਆਹ ਹੋ ਗਿਆ, ਹੁਣ ਦੂਜਾ ਜੋ ਤੇ ਹੁਣ ਜੋ ਉਹ ਥੱਪੜ ਵਾਲਾ ਮੁੰਡਾ ਸੀ ਉਸ ਦਾ ਕੀ ਬਣੇਗਾ। ਤਾਂ ਹੁਣ ਇਸ ਕੁੜੀ ਨੇ ਤਾਂ ਨਵੀਂ ਸ਼ੁਰੂਆਤ ਕਰ ਲਈ ਹੈ, ਹੁਣ ਉਸ ਮੁੰਡੇ ਦਾ ਕੀ ਬਣੇਗਾ ਉਹ ਮੁੰਡਾ ਜਾਣੇ ਜਾਂ ਉਸਦੇ ਘਰ ਦੇ ਜਾਣੇ, ਪਰ ਇਸ ਕੁੜੀ ਨੇ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਲਈ ਹੈ ਸਰਦਾਰ ਜੀ ਨਾਲ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤੁਹਾਡਾ ਕੀ ਕਹਿਣਾ ਇਸ ਥੱਪੜ ਵਾਲੀ ਕੁੜੀ ਦਾ, ਤਿਤਲੀ ਵਾਲੀ ਕੁੜੀ ਦਾ ਵਿਆਹ ਕਰਵਾਉਣ ਤੋਂ ਬਾਅਦ ਕੀ ਇਸੇ ਤਰ੍ਹਾਂ ਕੁੜੀ ਬਰਕਰਾਰ ਰਹੇਗੀ, ਐਕਟਿਵ ਰਹੇਗੀ ਸੋਸ਼ਲ ਮੀਡੀਆ ਤੇ? ਇਹ ਤਾਂ ਹੁਣ ਰੱਬ ਜਾਣਦਾ ਜਾਂ ਕੁੜੀ ਜਾਣਦੀ ਹੈ। ਬਾਕੀ ਤੁਸੀਂ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੇ ਦਿਓ ਕਿ ਕੁੜੀ ਦਾ ਵਿਆਹ ਹੋ ਗਿਆ। ਵਿਚਾਰ ਆਪਣੇ ਜ਼ਰੂਰ ਥੱਲੇ ਦਿਓ। ਸਤਿ ਸ਼੍ਰੀ ਅਕਾਲ ਜੀ।